ਪਰਚੇ ਹੋਏ ਨੇ ਤੁਹਾਡੇ ਚਾਲੀ ਆਗੂਆਂ ਤੇ ਤੇ ਵੱਡੇ ਆਗੂਆਂ ਤੇ ਇੱਕ ਵੱਡਾ ਝਟਕਾ ਦਿੱਤਾ ਪੰਜਾਬ ਪੁਲਿਸ ਨੇ।
ਉਰੇ ਪਰਚਿਆਂ ਦੀ ਗੱਲ ਨਹੀਂ, ਉਰੇ ਤਾਂ ਸਿਰ ਲੱਗਣਗੇ, ਸਿਰ ਲੱਗਣ ਕਰਕੇ ਜ਼ਮੀਨਾਂ ਬਚਣੀਆਂ ਨੇ।
ਤੇ ਸੀ ਉਸ ਤੋਂ ਬਾਅਦ ਇੱਕ ਟਰਾਲੀ ਸੀ, ਉਹਦੇ ਵਿੱਚ ਰੋੜੇ ਸੀ, ਇੱਟਾਂ ਸੀ। ਉੱਥੇ ਪੁਲਿਸ ਪ੍ਰਸ਼ਾਸਨ ਨਾਲ ਬਹਿਸ ਵੀ ਕਾਫੀ ਹੋਈ ਕਿ ਇੱਟਾਂ ਰੋੜੇ ਤੁਸੀਂ ਮਾਰਨ ਵਾਸਤੇ ਲਿਆਂਦੇ ਨੇ। ਉਸ ਤੋਂ ਬਾਅਦ ਪਰਚੇ ਦਰਜ ਹੋਏ।
ਅਸੀਂ ਕਰੀਏ ਕੀ? ਅਸੀਂ ਜ਼ਮੀਨਾਂ ਵਾਸਤੇ ਲੜਦੇ ਹਾਂ, ਇਹ ਅੱਥਰੂ ਗੈਸ ਦੇ ਗੋਲੇ ਸਿੱਟਦੇ ਆ। ਅੱਥਰੂ ਗੈਸ ਦਾ ਗੋਲਾ ਤਾਹਾਂ ਸਿੱਟਣਾ ਚਾਹੀਦਾ, ਇਹ ਸਿੱਧਾ ਮਾਰਦੇ ਨੇ। ਅੱਖਾਂ ਕੱਢੀਆਂ ਨੇ ਪਹਿਲਾਂ। ਉਹ ਰੋੜੇ ਜਾਣੀ ਕਿ ਟਰਾਲੀ 'ਚ ਰੱਖੇ ਹੋਏ ਸੀਗੇ, ਉਹ ਸਾਡੇ ਆਗੂ ਨੇ ਸਿੱਧ ਕਰਤਾ, ਝੰਡਾ ਸਿੰਘ ਜੇਠੂ ਕਹਿੰਦੇ ਵੀ ਰੋੜੇ ਅਸੀਂ ਰੱਖੇ ਨੇ ਆਪਦੀ ਰੱਖਿਆ ਵਾਸਤੇ। ਪਰ ਇਹਨਾਂ ਨੇ ਵੀਹ ਕੁ ਨੌਜਵਾਨਾਂ ਦੇ ਉੱਤੇ ਵੱਡਾ ਪੁਲਿਸ ਦਾ ਹਜੂਮ ਬਣ ਕੇ ਹਮਲਾ ਕੀਤਾ, ਲਾਠੀ ਚਾਰਜ ਕੀਤਾ। ਇੱਕ ਖਾਲੀ ਪੀਪੀ ਤੇਲ ਦੀ, ਡੀਜ਼ਲ ਤੇਲ ਦੀ ਟਰੈਕਟਰ 'ਚ ਪਈ ਹੈ, ਉਹਨੂੰ ਕਹਿੰਦੇ ਪੈਟਰੋਲ ਬੰਬ ਨੇ। ਇਹ ਪੈਟਰੋਲ ਬੰਬ ਵਾਲੇ ਕਿਸਾਨ ਨੇ, ਝੰਡੇ ਸਾਡੇ ਹੱਥ 'ਚ ਨੇ। ਜਿਹੜੇ ਹਿਸਾਬ ਨਾਲ ਕਾਨੂੰਨ ਬਣ ਰਹੇ ਹੈ, ਇਹ ਸਰਦਾਰ ਨਹੀਂ, ਕੋਆਪਰੇਟ ਘਰਾਣਿਆਂ ਨੇ ਇਸ ਜ਼ਮੀਨ 'ਚ ਵੜਨਾ ਹੈ।
ਨਹੀਂ, ਹੋਰ ਪਿੰਡਾਂ 'ਚ ਵੀ ਬਹੁਤ ਐਵੇਂ ਦਾ ਸਿਸਟਮ ਹੋਇਆ ਵੇ
ਸੱਤ ਸੌ ਇੱਕ ਸੱਤ ਸੌ ਪਿੰਡ ਹੈ ਪੰਜਾਬ ਦਾ, ਜਿੱਥੇ ਇਹ ਜੇ ਰਾਹ ਖੁੱਲ ਗਿਆ ਤਹਿਲਕਾ ਮੱਚ ਜੂਗਾ।
ਪੰਜਾਬ
ਉਹ ਸੱਤ ਸੌ ਪਿੰਡ ਦੇ ਕਿਸਾਨ, ਕਿਸੇ ਪਿੰਡ 'ਚ ਸੱਤ ਸੌ ਏਕੜ ਹੈ, ਕਿਸੇ 'ਚ ਪੰਜ ਸੌ ਏਕੜ ਹੈ, ਕਿਸੇ ਛੇ ਸੌ ਏਕੜ ਹੈ। ਉਹ ਕਿਸਾਨ ਜਾਣਗੇ ਕਿੱਧਰ ਨੂੰ? ਖੁਦਕੁਸ਼ੀਆਂ ਦੇ ਗਰੇ ਲੱਗ ਜਾਣਗੇ। ਤੁਸੀਂ ਜਾਣੀ ਕਿ ਜਮੀ ਮਾਂ ਦੇ ਪੁੱਤਾਂ ਨੇ ਗਾਹੀਂ ਲੰਘਾਤੀ ਗੱਲ। ਤਿੰਨ ਕਿਲੋਮੀਟਰ ਪਰਾਂ ਕਿਸਾਨ ਖੜੇ ਨੇ, ਪ੍ਰਧਾਨ ਮੰਤਰੀ ਆਉਂਦਾ ਦੇਸ਼ ਦਾ, ਉਹਨੂੰ ਕਹਿੰਦੇ ਪ੍ਰਧਾਨ ਮੰਤਰੀ ਇਹ ਮਾਰ ਦੇਣਾ ਸੀ ਝੰਡਿਆਂ ਨਾਲ। ਇਹੋ ਜਿਹਾ ਕੁਛ ਜਾਣੀ ਕਿ ਪੰਜਾਬ ਦੀ ਜਿਹੜੀ ਸਰਕਾਰ ਤੇ ਪੰਜਾਬ ਦਾ ਪ੍ਰਸ਼ਾਸਨ ਕਰਦਾ, ਇਹ ਠੀਕ ਨਹੀਂ ਹਨ ਗੱਲਾਂ। ਆਉਣ ਵਾਲੇ ਦਿਨਾਂ ਦੇ ਵਿੱਚ ਜਿਉਂਦ ਦੇ ਵਿੱਚ ਲੱਖਾਂ ਦੇ ਤਦਾਦ ਦੇ ਵਿੱਚ ਪ੍ਰਦਰਸ਼ਨ ਕੀਤਾ ਜਾਊਗਾ। ਦੱਸਿਆ ਜਾਊਗਾ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ ਵੀ ਖਿਆਲ ਕਰੀਂ, ਆਉਣ ਵਾਲੇ ਸਮੇਂ 'ਚ ਤੇਰਾ ਬਣੂਗਾ ਕੀ। ਜਿਵੇਂ ਅੱਜ ਭਾਜਪਾ ਅੱਜ ਤੱਕ ਕਹਿੰਦੀ ਹੈ, ਉਹ ਦਿੱਲੀ ਦੇ ਮਸਲੇ ਨੂੰ ਲੈ ਕੇ ਕਦਮ ਨਹੀਂ ਕਿਸੇ ਪਿੰਡ 'ਚ ਧਰਨ ਦਿੱਤਾ ਦੀ, ਜ਼ੋਰ ਲਾ ਲਿਆ ਦੀ ਪ੍ਰਸ਼ਾਸਨ ਨੇ, ਉਹ ਹਾਲਤ ਬਣੂਗੀ। ਵੱਡਾ ਇਕੱਠ ਕਰਕੇ ਚੇਤਾਵਨੀ ਤੌਰ ਤੇ ਪੰਜਾਬ ਸਰਕਾਰ ਨੂੰ ਤਾੜਨਾ ਕਰਾਂਗੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਜ਼ਿਲ੍ਹਾ ਬਠਿੰਡਾ ਦੇ ਜਿਉਂਦ ਪਿੰਡ ਵੱਡਾ ਪ੍ਰਦਰਸ਼ਨ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ ਚੱਲ ਰਿਹਾ ਅਤੇ ਲਗਾਤਾਰ ਜਿਹੜੀ ਨਾਕੇਬੰਦੀ ਕਰੀ ਹੋਈ ਆ, ਘੇਰਾ ਆਲੇ ਦੁਆਲੇ ਪਾਇਆ ਹੋਇਆ, ਕਿਉਂਕਿ ਉੱਥੇ ਪੁਲਿਸ ਪ੍ਰਸ਼ਾਸਨ ਆਇਆ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਅਤੇ ਪੁਲਿਸ ਪ੍ਰਸ਼ਾਸਨ ਆਮੋ ਸਾਹਮਣੇ ਹੋਏ, ਕਾਫੀ ਕੁਝ ਹੋਇਆ। ਅਤੇ ਉਸ ਤੋਂ ਬਾਅਦ ਵੱਡੀ ਖਬਰ ਤੁਹਾਨੂੰ ਦਿੰਦੇ ਹਾਂ ਕਿ ਚਾਲੀ ਆਗੂਆਂ ਤੇ ਪਰਚੇ ਦਰਜ ਕੀਤੇ ਗਏ। ਕੁਝ ਅਣਪਛਾਤੇ ਜੋਗਿੰਦਰ ਸਿੰਘ ਉਗਰਾਹਾਂ ਪ੍ਰਧਾਨ ਨੇ ਉਗਰਾਹਾਂ ਗਰੁੱਪ ਦੇ, ਉਹਨਾਂ ਤੇ ਪਰਚਾ ਦਰਜ ਹੋਇਆ ਅਤੇ ਉੱਥੇ ਮੌਜੂਦ ਸਨ ਮਨਜੀਤ ਸਿੰਘ ਘਰਾਚੋਂ ਸਾਡੇ ਨਾਲ ਮੌਜੂਦ ਨੇ, ਜੋ ਲਗਾਤਾਰ ਉੱਥੇ ਡਟੇ ਹੋਏ ਨੇ ਤੇ ਵੱਡੇ ਪ੍ਰਦਰਸ਼ਨ ਕਰਨ ਨੂੰ ਪਿੱਛੇ ਨਹੀਂ ਹਟ ਰਹੇ। ਪਰਚੇ ਵੀ ਹੋ ਚੁੱਕੇ ਨੇ ਪਰ ਕਹਿ ਰਹੇ ਨੇ ਕਿ ਪਿੱਛੇ ਨਹੀਂ ਹਟਦੇ। ਮਨਜੀਤ ਸਿੰਘ ਘਰਾਚੋਂ, ਘਰਾਚੋਂ ਸਾਹਿਬ, ਕਿਵੇਂ ਦੇਖਦੇ ਹੋ, ਪਰਚੇ ਹੋਏ ਨੇ ਤੁਹਾਡੇ ਚਾਲੀ ਆਗੂਆਂ ਤੇ ਤੇ ਵੱਡੇ ਆਗੂਆਂ ਤੇ ਇੱਕ ਵੱਡਾ ਝਟਕਾ ਦਿੱਤਾ ਪੰਜਾਬ ਪੁਲਿਸ ਨੇ, ਕੀ ਲੱਗਦਾ ਹੁਣ ਤੁਹਾਨੂੰ ਤੇ ਕਿਵੇਂ ਦਾ ਉੱਥੇ ਦਾ ਸਿਸਟਮ ਆ?
ਮਸਲਾ ਪਰਚਿਆਂ ਦੀ ਨਹੀਂ, ਜ਼ਮੀਨਾਂ ਦਾ ਮਸਲਾ ਹੈ। ਇਸ ਜ਼ਮੀਨਾਂ ਪਿੱਛੇ ਪਹਿਲਾਂ ਸਾਡੇ ਬਜ਼ੁਰਗਾਂ ਨੇ ਜਾਨਾਂ ਦਿੱਤੀਆਂ ਨੇ।
ਉੱਨੀ ਸੌ ਬਵੰਜਾ ਦੇ ਵਿੱਚ ਵਜਾਰਾ ਲਹਿਰ ਉੱਠਦੀ ਹੈ, ਉਹਦੇ ਲਈ ਵੱਡੇ ਪੱਧਰ ਤੇ ਲੜਾਈ ਲੜੀ ਗਈ ਤੇ ਜਾਨਾਂ ਦਿੱਤੀਆਂ ਤੇ ਜਾਨਾਂ ਸਰਦਾਰਾਂ ਦੀਆਂ ਲਈਆਂ ਵੀ ਨੇ। ਬਹੁਤ ਵੱਡੇ ਪੱਧਰ ਤੇ ਕਿਸਾਨਾਂ ਦੀਆਂ ਜ਼ਮੀਨਾਂ ਉਦੋਂ ਸਰਦਾਰਾਂ ਦੇ ਹੱਥਾਂ ਹੇਠ ਸੀਗੀਆਂ। ਉਦੋਂ ਕਾਨੂੰਨ ਬਣੇ ਆ, ਉਹ ਕਾਨੂੰਨਾਂ ਦੇ ਤਹਿਤ ਹਲ ਵਾਹੁੰਦੇ ਬੰਦੇ ਦੀ ਜ਼ਮੀਨ ਸੀਗੀ। ਅੱਜ ਇਹ ਸਰਕਾਰ ਫੇਰ ਜਾਣੀ ਕਿ ਉਹ ਸਰਦਾਰਾਂ ਨੂੰ ਜ਼ਮੀਨਾਂ ਸਮਾਉਣ ਜਾ ਰਹੀ ਹੈ। ਉਰੇ ਪਰਚਿਆਂ ਦੀ ਗੱਲ ਨਹੀਂ, ਉਰੇ ਤਾਂ ਸਿਰ ਲੱਗਣਗੇ, ਸਿਰ ਲੱਗਣ ਕਰਕੇ ਜ਼ਮੀਨਾਂ ਬਚਣੀਆਂ ਨੇ। ਇਕੱਲੇ ਜਿਉਂਦ ਪਿੰਡ ਦੀ ਜ਼ਮੀਨ ਦਾ ਮਸਲਾ ਨਹੀਂ, ਸੱਤ ਸੌ ਏਕੜ ਜ਼ਮੀਨ ਹੈ। ਸੱਤ ਸੌ ਏਕੜ 'ਚ ਕਿੰਨੇ ਪਰਿਵਾਰ ਹੋਣਗੇ, ਕਿੰਨੇ ਪਰਿਵਾਰਾਂ ਦੇ ਬੱਚੇ ਹੋਣਗੇ ਜਿਹਨਾਂ ਦਾ ਰੁਜ਼ਗਾਰ ਜਾਊਗਾ।
ਨਹੀਂ ਨਹੀਂ, ਵੈਸੇ ਮਸਲਾ ਕੀ ਆ ਮਨਜੀਤ ਜੀ, ਮਸਲਾ ਕੀ ਆ ਉੱਥੇ ਮੇਨ? ਕਈ ਵਾਰੀ ਇਹ ਵੀ ਕਿਉਂਕਿ ਕਈਆਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਮਸਲਾ ਕੀ ਚੱਲ ਰਿਹਾ। ਕੋਈ ਕਿਸੇ ਨੇ ਕਰਜ਼ਾ ਲਿਆ ਹੋਇਆ ਸੀ, ਉਹ ਮੁਆਫੀ ਵਾਸਤੇ ਗੱਲ ਆ, ਜਾਂ ਕੀ ਕਹਾਣੀ ਕੀ ਆ, ਅਸਲ ਕੀ ਗੱਲ ਆ?
ਮਸਲਾ ਤਾਂ ਜਦੋਂ ਅੰਗਰੇਜ਼ਾਂ ਦਾ ਰਾਜ ਸੀਗਾ ਉਦੋਂ ਰਾਜਿਆਂ ਦਾ ਰਾਜ ਸੀਗਾ। ਕੁਛ ਤਾਂ ਰਾਜਿਆਂ ਨੇ ਜਿੱਥੇ ਵਿਆਹ ਕਰਾਏ, ਰਿਸ਼ਤੇਦਾਰੀਆਂ ਆਪਦੀਆਂ ਬਣਾਈਆਂ, ਉੱਥੇ ਪਿੰਡਾਂ ਦੇ ਪਿੰਡ ਆਪਦੇ ਰਿਸ਼ਤੇਦਾਰਾਂ ਨੂੰ ਸਮਾ ਤੇ ਉਹ ਸਰਦਾਰ ਸੀਗੇ। ਕੁਛ ਅੰਗਰੇਜ਼ਾਂ ਦੇ ਟੌਟ ਸਰਦਾਰ ਸੀ, ਜੈਲਦਾਰ, ਉਹਨਾਂ ਨੂੰ ਜ਼ਮੀਨਾਂ ਸਮਾਈਆਂ ਹੋਈਆਂ ਨੇ ਕਈ ਕਈ ਪਿੰਡਾਂ ਦੀਆਂ। ਉਹ ਜ਼ਮੀਨਾਂ ਨੇ, ਉਹ ਜ਼ਮੀਨਾਂ ਦੀ ਲੜਾਈ ਲੜੀ ਅਸੀਂ ਨੇ ਵੱਡੇ ਪੱਧਰ ਤੇ ਵੀ ਬੀਜ ਦੇ ਕਿਸਾਨ ਨੇ ਲੁੱਟ ਕੇ ਸਰਦਾਰ ਲੈ ਜਾਂਦੇ ਨੇ। ਬਜ਼ਾਰਾ ਲਹਿਰ ਫੇਰੇ ਉੱਠੀ ਨਾ, ਹੋਂਦ ਚਾਈ ਛੇ ਸੱਤ ਸਾਲ ਚੱਲੀ, ਉਹ ਕਾਮਯਾਬ ਹੋਈ, ਜ਼ਮੀਨਾਂ ਦੇ ਮਾਲਕ ਬਣੇ। ਪਰ ਉਹ ਜ਼ਮੀਨਾਂ ਨੂੰ ਸਰਕਾਰਾਂ ਨੇ ਕਿਸਾਨਾਂ ਦੇ ਨਾਂ ਨਹੀਂ ਚਾੜਿਆ, ਉਹ ਸਰਦਾਰਾਂ ਦੇ ਨਾਂ ਖੜੀਆਂ ਨੇ। ਅੱਜ ਸਰਦਾਰ ਕੋਰਟ ਰਾਹੀਂ ਆ ਗਈ।
ਠੀਕ ਹੈ,
ਕੋਰਟ ਨੇ ਇਹ ਕਰਨਾ ਤੇ ਵੀ ਜਿਹੜਾ ਕਾਨੂੰਨ ਬਣਿਆ ਦੋ ਹਜ਼ਾਰ ਮੈਨੂੰ ਲੱਗਦਾ ਪੰਜ ਦੇ ਅੰਦਰ ਇਹ ਕਾਨੂੰਨ ਬਣਾਇਆ ਗਿਆ ਸਰਕਾਰ ਵੱਲੋਂ ਵੀ ਵਾਹੁੰਦੇ ਕਿਸਾਨ ਦੀ ਜ਼ਮੀਨ ਹੋਊ, ਜਿਹੜਾ ਕਿਸਾਨ ਉਹ ਤੇ ਚਾਹੇ ਮਜ਼ਦੂਰ ਕਾਬਜ਼ ਹੈ ਚਾਹੇ ਕਿਸਾਨ ਕਾਬਜ਼ ਹੈ, ਜਿਹੜਾ ਜ਼ਮੀਨ ਨੂੰ ਵਾਹੁੰਦਾ ਮੌਕੇ ਤੇ ਉਹਦੀ ਜ਼ਮੀਨ ਹੋਊਗੀ। ਅੱਜ ਇਹਨੇ ਮਾਂ ਦੇ ਪੁੱਤ ਨੇ ਕਮਾਲ ਕਰਤੀ ਭਗਵੰਤ ਮਾਨ ਨੇ, ਉਹ ਕਹਿੰਦਾ ਸਾਰਾ ਕੁਝ ਹੀ ਸਾਫ਼ ਕਰਕੇ ਜ਼ਮੀਨਾਂ ਸਰਦਾਰਾਂ ਨੂੰ ਸਮਾਉਣੀਆਂ ਨੇ। ਇਹ ਕਦਾਚਿਤ ਵੀ ਨਹੀਂ ਹੋ ਸਕਦਾ। ਇਹਦੇ ਲਈ ਸਾਰਾ ਪੰਜਾਬ
ਯਾਨੀ ਕਿ ਸਰਦਾਰਾਂ ਦੇ ਨਾਮ ਆ ਜ਼ਮੀਨ ਉਹ, ਤੇ ਜਿਹੜਾ ਕਬਜ਼ਾ ਉਹ ਕਿਸਾਨਾਂ ਕੋਲ ਆ, ਆਮ ਕਿਸਾਨਾਂ, ਜਿਵੇਂ ਤੁਸੀਂ ਕਹਿੰਦੇ ਹੋ ਸੱਤ ਸੌ ਏਕੜ ਦਾ ਮਸਲਾ।
ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ, ਸੌ ਸਾਲ ਤੋਂ ਪਹਿਲਾਂ ਦੀਆਂ ਕਾਗਜ਼ ਜਿਹੜੇ ਨਿਕਲੇ ਨੇ ਉਦੋਂ ਦੇ ਵਾਹੁੰਦੇ ਆ, ਉਹ ਜ਼ਮੀਨਾਂ ਨੂੰ ਕਿਸਾਨ ਵਾਹੁੰਦੇ ਆ ਜਿਹੜੀਆਂ ਨੂੰ ਅੱਜ ਖੋਹਣ ਲੱਗੇ ਹੋਏ ਨੇ।
ਠੀਕ ਹੈ,
ਖੋਹ ਕੇ ਜਾਣੀ ਕਿ ਉਹ ਕਿਸਾਨ ਜਾਣਗੇ ਕਿੱਥੇ ਜੋ ਜ਼ਮੀਨਾਂ ਖੋਹ ਲਈਆਂ ਗਈਆਂ। ਇੱਥੇ ਰੁਜ਼ਗਾਰ ਪਹਿਲਾਂ ਹੀ ਤੁਸੀਂ ਰਾਹ ਬੰਦ ਕਰ ਰੱਖੇ ਨੇ, ਜਾਣੀ ਕਿ ਕਦਾਚਿਤ ਵੀ ਇਹ ਬਰਦਾਸ਼ਤ ਨਹੀਂ ਹੋਊਗਾ। ਜਿਹੜੀ ਤੁਸੀਂ ਪਰਚਿਆਂ ਦੀ ਗੱਲ ਕਰਦੇ ਹੋ, ਪਰਚਿਆਂ ਨਾਲ ਤਾਂ ਇਹ ਇੱਕ ਡਰਾ, ਮਤਲਬ ਡਰਾ ਕੇ ਦੇਖਦੇ ਆ, ਪਰਚਿਆਂ ਤੋਂ ਗਾਹਾਂ ਲੰਘੀ ਖੜੀ ਆ ਗੱਲ। ਇਹ ਜ਼ਮੀਨਾਂ ਪਿੱਛੇ ਜਾਨਾਂ ਲੱਗਣਗੀਆਂ ਤਾਂ ਜ਼ਮੀਨਾਂ ਬਚਣਗੀਆਂ। ਆਉਣ ਵਾਲੇ ਸਮੇਂ ਦੇ ਅੰਦਰ ਜਿਹੜੇ ਹਿਸਾਬ ਨਾਲ ਕਾਨੂੰਨ ਬਣ ਰਹੇ ਹੈ, ਇਹ ਸਰਦਾਰ ਨਹੀਂ ਕੋਆਪਰੇਟ ਘਰਾਣਿਆਂ ਨੇ ਇਸ ਜ਼ਮੀਨ 'ਚ ਵੜਨਾ ਹੈ। ਇੱਥੇ ਸਾਰਾ ਕੁਝ ਜਿਹੜਾ ਮਤਲਬ ਕਣਕ, ਝੋਨਾ, ਚੌਲ ਹੁੰਦੇ ਨੇ, ਇਹ ਵੱਡੇ ਪੱਧਰ 'ਚ ਵੱਡੀਆਂ ਕੀਮਤਾਂ 'ਚ ਵੇਚਣੇ, ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਕੋਆਪਰੇਟ ਘਰਾਣਿਆਂ ਦੇ ਹਵਾਲੇ ਕਰਨੀ ਹੈ।
ਬਿਲਕੁਲ। ਕਰਾਚੋ ਸਾਹਿਬ, ਇਹ ਕਿਵੇਂ ਦੇਖਦੇ ਹੋ? ਇੱਕ ਹੋਰ ਵੀ ਗੱਲ ਸਾਹਮਣੇ ਆ ਰਹੀ ਹੈ ਵੀ ਇਕੱਲਾ ਜਿਉਂਦ ਪਿੰਡ ਨਹੀਂ, ਹੋਰ ਪਿੰਡਾਂ 'ਚ ਵੀ ਬਹੁਤ ਐਵੇਂ ਦਾ ਸਿਸਟਮ ਹੋਇਆ ਵਾ
ਸੱਤ ਸੌ ਇੱਕ ਸੱਤ ਸੌ ਪਿੰਡ ਹੈ ਪੰਜਾਬ ਦਾ ਜਿੱਥੇ ਇਹ ਜੇ ਰਾਹ ਖੁੱਲ ਗਿਆ ਤਹਿਲਕਾ ਮੱਚ ਜੂਗਾ।
ਪੰਜਾਬ ਦਾ। ਠੀਕ ਹੈ,
ਉਹ ਸੱਤ ਸੌ ਪਿੰਡ ਦੇ ਕਿਸਾਨ, ਕਿਸੇ ਪਿੰਡ 'ਚ ਸੱਤ ਸੌ ਏਕੜ ਹੈ, ਕਿਸੇ 'ਚ ਪੰਜ ਸੌ ਏਕੜ ਹੈ, ਕਿਸੇ ਛੇ ਸੌ ਏਕੜ ਹੈ, ਉਹ ਕਿਸਾਨ ਜਾਣਗੇ ਕਿੱਧਰ ਨੂੰ? ਖੁਦਕੁਸ਼ੀਆਂ ਦੇ ਗਰੇ ਲੱਗ ਜਾਣਗੇ ਉੱਥੇ। ਜਾਣੀ ਕਿ ਸਾਰੀਆਂ ਜਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਵੱਡੇ ਪੱਧਰ ਤੇ ਲੜਾਈ ਵਿੱਢੀ।
ਉਹਦੇ ਮੈਦਾਨ 'ਚ ਸਾਰੀਆਂ ਜਥੇਬੰਦੀਆਂ ਕੁੱਦੀਆਂ, ਸਾਰੀਆਂ ਜਥੇਬੰਦੀਆਂ ਦੇ ਵੱਖ-ਵੱਖ ਤਰੀਕਿਆਂ ਨਾਲ ਅੱਜ ਤੱਕ ਬਿਆਨ ਆ ਗਏ ਵੀ ਇਹ ਕਦਾਚਿਤ ਬਰਦਾਸ਼ਤ ਨਹੀਂ ਹੋਊਗਾ। ਸਰਕਾਰ ਝਾਤੀ ਮਾਰ ਲਵੇ ਵੀ ਕਰਨਾ ਕੀ ਹੈ, ਕਿਸਾਨ ਮਾਰ ਰਹੇ ਨੇ ਕਿ ਸਰਦਾਰਾਂ ਨੂੰ ਜ਼ਮੀਨਾਂ ਸੰਭਾਉਣੀਆਂ ਨੇ। ਇਹਦੀ ਲੜਾਈ ਲੜ ਕੇ ਕਾਨੂੰਨ ਬਣਵਾ ਕੇ ਉਸ ਜਾਣੀ ਕਿ ਕਿਸਾਨਾਂ ਦੇ ਨਾਂ ਜ਼ਮੀਨਾਂ ਚੜਵਾਉਣੀਆਂ ਨੇ ਉਹ।
ਬਿਲਕੁਲ, ਤੁਸੀਂ ਵੀ ਉੱਥੇ ਸੀ। ਉਸ ਤੋਂ ਬਾਅਦ ਇੱਕ ਟਰਾਲੀ ਸੀ, ਉਹਦੇ ਵਿੱਚ ਰੋੜੇ ਸੀ, ਇੱਟਾਂ ਸੀ। ਉੱਥੇ ਪੁਲਿਸ ਪ੍ਰਸ਼ਾਸਨ ਨਾਲ ਬਹਿਸ ਵੀ ਕਾਫੀ ਹੋਈ ਕਿ ਇੱਟਾਂ ਰੋੜੇ ਤੁਸੀਂ ਮਾਰਨ ਵਾਸਤੇ ਲਿਆਂਦੇ ਨੇ। ਉਸ ਤੋਂ ਬਾਅਦ ਪਰਚੇ ਦਰਜ ਹੋਏ ਨੇ।
ਅਸੀਂ ਕਰੀਏ ਕੀ? ਅਸੀਂ ਜ਼ਮੀਨਾਂ ਵਾਸਤੇ ਲੜਦੇ ਹਾਂ, ਇਹ ਅੱਥਰੂ ਗੈਸ ਦੇ ਗੋਲੇ ਸਿੱਟਦੇ ਆ। ਅੱਥਰੂ ਗੈਸ ਦਾ ਗੋਲਾ ਤਾਹਾਂ ਸਿੱਟਣਾ ਚਾਹੀਦਾ, ਇਹ ਸਿੱਧਾ ਮਾਰਦੇ ਨੇ। ਅੱਖਾਂ ਕੱਢੀਆਂ ਨੇ ਪਹਿਲਾਂ, ਤੁਸੀਂ ਖਨੌਰੀ ਬਾਰਡਰ ਦੀ ਗੱਲ ਕਰ ਲਓ, ਅੱਖਾਂ ਨਿਕਲੀਆਂ ਨੇ, ਕਿੰਨੇ ਬੰਦਿਆਂ ਦੀਆਂ ਅੱਖਾਂ ਚਲੀਆਂ ਗਈਆਂ। ਅਸੀਂ ਕੀ ਕਰੀਏ? ਅਸੀਂ ਆਪਦੀ ਰਾਖੀ ਵਾਸਤੇ ਉਹ ਰੋੜੇ ਜਾਣੀ ਕਿ ਟਰਾਲੀ 'ਚ ਰੱਖੇ ਹੋਏ ਸੀਗੇ। ਉਹ ਸਾਡੇ ਆਗੂ ਨੇ ਸਿੱਧ ਕਰਤਾ, ਝੰਡਾ ਸਿੰਘ ਜੇਠੂ ਕਹਿੰਦੇ ਵੀ ਰੋੜੇ ਅਸੀਂ ਰੱਖੇ ਨੇ ਆਪਦੀ ਰੱਖਿਆ ਵਾਸਤੇ। ਪਰ ਇਹਨਾਂ ਨੇ ਵੀਹ ਕੁ ਨੌਜਵਾਨਾਂ ਦੇ ਉੱਤੇ ਵੱਡਾ ਪੁਲਿਸ ਦਾ ਹਜੂਮ ਬਣ ਕੇ ਹਮਲਾ ਕੀਤਾ, ਲਾਠੀ ਚਾਰਜ ਕੀਤਾ ਤੇ ਮੁੜ ਕੇ ਕਿਹਾ ਕਹਿੰਦਾ ਕਹਿੰਦੇ ਮਤਲਬ ਦੇਖੋ ਐਡੀ ਸ਼ਰਮ ਦੀ ਗੱਲ, ਪੰਜਾਬ ਦੀ ਪੁਲਿਸ ਤੇ ਵੱਡੇ ਅਧਿਕਾਰੀ ਕਹਿ ਰਹੇ ਆ, ਇੱਕ ਖਾਲੀ ਪੀਪੀ ਤੇਲ ਦੀ, ਡੀਜ਼ਲ ਤੇਲ ਦੀ ਟਰੈਕਟਰ 'ਚ ਪਈ ਹੈ, ਉਹਨੂੰ ਕਹਿੰਦੇ ਪੈਟਰੋਲ ਬੰਬ ਨੇ। ਇਹ ਪੈਟਰੋਲ ਬੰਬ ਵਾਲੇ ਕਿਸਾਨ ਨੇ, ਝੰਡੇ ਸਾਡੇ ਹੱਥ 'ਚ ਨੇ। ਤੁਸੀਂ ਜਾਣੀ ਕਿ ਜਮੀ ਮਾਂ ਦੇ ਪੁੱਤਾਂ ਨੇ ਗਾਹੀਂ ਲੰਘਾਤੀ ਗੱਲ। ਤਿੰਨ ਕਿਲੋਮੀਟਰ ਪਰਾਂ ਕਿਸਾਨ ਖੜੇ ਨੇ, ਪ੍ਰਧਾਨ ਮੰਤਰੀ ਆਉਂਦਾ ਦੇਸ਼ ਦਾ, ਉਹਨੂੰ ਕਹਿੰਦੇ ਪ੍ਰਧਾਨ ਮੰਤਰੀ ਇਹ ਮਾਰ ਦੇਣਾ ਦੀ ਝੰਡਿਆਂ ਨਾਲ। ਇਹੋ ਜਿਹਾ ਕੁਛ ਜਾਣੀ ਕਿ ਪੰਜਾਬ ਦੀ ਜਿਹੜੀ ਸਰਕਾਰ ਤੇ ਪੰਜਾਬ ਦਾ ਪ੍ਰਸ਼ਾਸਨ ਕਰਦਾ, ਇਹ ਠੀਕ ਨਹੀਂ ਹਨ ਗੱਲਾਂ। ਲੋਕ ਐ ਡਰਾਏ ਤੋਂ, ਧਮਕਾਏ ਤੋਂ, ਬੰਬਾਂ ਦੇ ਦੋਸ਼ ਲਾਏ ਤੋਂ ਇਹ ਨਹੀਂ ਡਰਿਆ ਪੰਜਾਬ ਕਦੇ। ਉਰੇ ਪਹਿਲਾਂ ਅੰਗਰੇਜ਼ਾਂ ਨੇ ਕਰਕੇ ਦੇਖਿਆ, ਰਾਜਿਆਂ ਨੇ ਕਰਕੇ ਦੇਖਿਆ, ਹੁਣ ਪਹਿਲਾਂ ਕਾਂਗਰਸ ਦੀ ਸਰਕਾਰ ਨੇ ਕਰਕੇ ਦੇਖਿਆ, ਫਿਰ ਬਾਦਲ ਸਰਕਾਰ ਨੇ ਕਰਕੇ ਦੇਖਿਆ, ਹੁਣ ਤੁਸੀਂ ਕਰਕੇ ਦੇਖ ਲਓ। ਲੋਕ ਜਦੋਂ ਰੋਜੀ ਰੋਟੀ ਦਾ ਮਸਲਾ ਆਉਂਦਾ, ਘਰ ਦੇ ਸਾਡੀਆਂ ਜ਼ਮੀਨਾਂ ਦੀ ਲੜਾਈ ਆਉਂਦੀ ਹੈ, ਉੱਥੇ ਕਦੇ ਵੀ ਕਿਸਾਨ ਪਿੱਛੇ ਨਹੀਂ ਹਟਣਗੇ, ਮਜ਼ਦੂਰ ਪਿੱਛੇ ਨਹੀਂ ਹਟਣਗੇ। ਅਸੀਂ ਜ਼ਮੀਨ ਨਾਲ ਜੁੜੇ ਹੋਏ ਹਾਂ, ਜਦੋਂ ਸਾਡੀ ਜ਼ਮੀਨ ਦੀ ਗੱਲ ਆਉਂਦੀ ਹੈ ਅਸੀਂ ਬੱਚਾ ਬੱਚਾ ਸਾਰਾ ਉਹ ਤੇ ਲਾ ਦਿੰਦੇ ਹਾਂ।
ਬਿਲਕੁਲ, ਹੁਣ ਜੁਆਇੰਦ ਪਿੰਡ ਆ ਜਿਹੜਾ, ਉਹਦੇ ਹਾਲਾਤ ਕੀ ਨੇ, ਕਿਵੇਂ ਦਾ ਉੱਥੇ ਮਾਹੌਲ ਆ, ਕੀ ਗੱਲਬਾਤ ਆ?
ਜਿਉਂਦ ਪਿੰਡ ਦੇ ਵਿੱਚ ਵੱਡਾ ਮੋਰਚਾ ਲੱਗਿਆ ਹੋਇਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ। ਕੱਲ ਜਥੇਬੰਦੀਆਂ ਦੂਜੀਆਂ ਆ ਕੇ ਬੋਲ ਕੇ ਗਈਆਂ, ਪਿੱਠ ਤੇ ਖੜੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਜਿਉਂਦ ਦੇ ਵਿੱਚ ਲੱਖਾਂ ਦੇ ਤਗਾਦ ਦੇ ਵਿੱਚ ਪ੍ਰਦਰਸ਼ਨ ਕੀਤਾ ਜਾਊਗਾ, ਦੱਸਿਆ ਜਾਊਗਾ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ ਵੀ ਖਿਆਲ ਕਰੀਂ ਆਉਣ ਵਾਲੇ ਸਮੇਂ 'ਚ ਤੇਰਾ ਬਣੂਗਾ ਕੀ। ਜਿਵੇਂ ਅੱਜ ਭਾਜਪਾ ਅੱਜ ਤੱਕ ਕਹਿੰਦੀ ਹੈ ਉਹ ਦਿੱਲੀ ਦੇ ਮਸਲੇ ਨੂੰ ਲੈ ਕੇ ਕਦਮ ਨਹੀਂ ਕਿਸੇ ਪਿੰਡ 'ਚ ਧਰਨ ਦਿੱਤਾ ਦੀ ਜ਼ੋਰ ਲਾ ਲਿਆ ਦੀ ਪ੍ਰਸ਼ਾਸਨ ਨੇ, ਉਹ ਹਾਲਤ ਬਣੂਗੀ। ਵੱਡਾ ਇਕੱਠ ਕਰਕੇ ਚੇਤਾਵਨੀ ਤੌਰ ਤੇ ਪੰਜਾਬ ਸਰਕਾਰ ਨੂੰ ਤਾੜਨਾ ਕਰਾਂਗੇ, ਇਸ ਮਸਲੇ ਤੋਂ ਵਾਪਸ ਮੁੜੋ, ਇਹ ਮਸਲੇ ਨੂੰ ਕਦੇ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ। ਜਿੰਨੇ ਮਰਜ਼ੀ ਸਿਰ ਲੱਗ ਜਾਣ, ਤੁਸੀਂ ਪਰਚਿਆਂ ਦੀ ਗੱਲ ਛੱਡੋ, ਪਰਚੇ ਹੋਰ ਦੇ ਦਿਓ, ਰੋਜ਼ ਪਰਚੇ ਦਿੰਦੇ ਆ। ਬਹਾਨਾ ਲੜਾਈ ਬਠਿੰਡੇ ਹੁੰਦੀ ਹੈ, ਅਸੀਂ ਪਿੰਡ ਹੁੰਦੇ ਹਾਂ, ਚੱਕ ਕੇ ਪਰਚਿਆਂ 'ਚ ਪਾਉਂਦੇ ਨੇ। ਜੋਗਿੰਦਰ ਪ੍ਰਧਾਨ ਤਾਂ ਉੱਥੇ ਹੈ ਹੀ ਨਹੀਂ ਦੀ, ਨੌਜਵਾਨਾਂ ਦੀ ਡਾਂਗ, ਮਤਲਬ ਨੌਜਵਾਨ ਉੱਥੇ ਖੜੇ ਆ ਨਾਕਾ ਨਹੀਂ, ਆ ਕੇ ਪੁਲਿਸ ਉਹਨਾਂ ਨੂੰ ਪੈਂਦੀ ਹੈ, ਉੱਥੇ ਮਾੜੀ ਜਿਹੀ ਝੜਪ ਹੁੰਦੀ ਹੈ, ਨੌਜਵਾਨ ਖੇਤਾਂ ਨੂੰ ਭੱਜ ਲੈਂਦੇ ਨੇ, ਗੈਲ ਗੈਲ ਪੈ ਕੇ ਪੁਲਿਸ ਨੇ ਕੁੱਟੇ ਨੇ। ਜੋਗਿੰਦਰ ਪ੍ਰਧਾਨ ਦੇ ਹੱਥ 'ਚ ਡਾਂਗ ਕਿੱਥੇ ਦੀ?
ਤਿੰਨ ਸੌ ਸੱਤ ਦਾ ਪਰਚਾ ਦੇ ਦਿਓ ਜੀ। ਲੜਾਈ ਕਿਤੇ ਹੁੰਦੀ ਹੈ, ਪ੍ਰਧਾਨ ਤੇ ਪਰਚਾ ਦੇ ਦਿਓ ਜੀ। ਚਾਲੀ ਬੰਦੇ ਅਣਪਛਾਤੇ ਪਾਏ ਨੇ ਜਿਹੜੇ ਉਹ ਸਾਡੇ ਵਰਗਿਆਂ ਨੂੰ ਜਾਣੀ ਕਿ ਨਾਂ ਲੈ ਕੇ ਉਹ ਪਾਏ ਜਾਣਗੇ। ਪਰਚਿਆਂ ਦਾ ਡਰ ਨਹੀਂ। ਅਸੀਂ ਅਮਨ ਜੀ ਮਤਲਬ ਸੋਚ ਕੇ ਚੱਲੇ ਹੋਏ ਆ। ਇਹ ਉਹੀ ਸਰਕਾਰਾਂ ਨੇ ਜਿਹੜੀਆਂ ਬੰਦ-ਬੰਦ ਕੱਟਦੀਆਂ ਰਹੀਆਂ ਨੇ, ਤੱਤੀਆਂ ਤਵੀਆਂ ਤੇ ਬਿਠਾਉਂਦੀਆਂ ਰਹੀਆਂ ਨੇ, ਜਿਹੜੀਆਂ ਉੱਨੀ ਸੌ ਚੁਰਾਸੀ ਦੇ ਅੰਦਰ ਤਸੀਹੇ ਦਿੰਦੀਆਂ ਰਹੀਆਂ ਨੇ। ਅਸੀਂ ਤਿਆਰ ਹਾਂ ਉਹ ਤਸੀਹੇ ਤਾਂ ਝੱਲਣ ਨੂੰ, ਪਰ ਪੰਜਾਬ ਨੂੰ ਬਚਾਉਣ ਵਾਸਤੇ।
ਬਿਲਕੁਲ, ਹੁਣ ਪਰਚੇ ਵੀ ਤੁਹਾਡੇ ਤੇ ਹੋ ਚੁੱਕੇ ਨੇ, ਜੇ ਕੱਲ ਨੂੰ ਤੁਹਾਨੂੰ ਅਰੈਸਟ ਕਰਦੇ ਨੇ, ਜ਼ਮਾਨਤ ਕਰਾਓ, ਜੇ ਜ਼ਮਾਨਤ ਨਹੀਂ ਕਰਦੇ ਤਾਂ ਅਰੈਸਟ ਹੋ ਸਕਦੇ ਤੁਸੀਂ।
ਸਾਨੂੰ ਪਤਾ ਹੈ ਵੀ ਸਾਨੂੰ ਅਰੈਸਟ ਕਰਕੇ ਲੰਬਾ ਸਮਾਂ ਜੇਲ੍ਹਾਂ 'ਚ ਵੀ ਭੇਜਣਗੇ ਇਹ, ਸਾਨੂੰ ਹੋ ਸਕਦਾ ਇਹ ਗੋਲੀਆਂ ਨਾਲ ਮਾਰ ਵੀ ਦੇਣ, ਸਾਨੂੰ ਹੋਰ ਹੱਲਾਂ ਨਾਲ ਮਰਵਾ ਵੀ ਸਕਦੇ ਆ ਇਹ, ਪਰ ਇਹ ਮਸਲਾ ਹੱਲ ਇਹਨਾਂ ਦਾ ਨਹੀਂ ਹੋਣਾ ਹੈ। ਹੋਰ ਉੱਠਣਗੇ। ਭਗਤ ਸਿੰਘ ਨੂੰ ਫਾਂਸੀ ਚਾੜ ਦਿੱਤਾ ਅੰਗਰੇਜ਼ਾਂ ਨੇ, ਕੀ ਭਗਤ ਸਿੰਘ ਮੁੱਕ ਗਏ? ਕਰਤਾਰ ਸਿੰਘ ਸਰਾਭੇ ਨੂੰ ਫਾਂਸੀ ਚਾੜ ਦਿੱਤਾ, ਕੀ ਕਰਤਾਰ ਸਿੰਘ ਸਰਾਭੇ ਹੋਰ ਨਹੀਂ ਪੈਦਾ ਹੋਏ ਪੰਜਾਬ 'ਚ? ਪੰਜਾਬ 'ਚ ਸਮਾਂ ਜਿੰਨਾ ਸਰਕਾਰਾਂ ਨੇ ਜ਼ੁਲਮ ਕੀਤਾ, ਉਹਨਾਂ ਲੋਕ ਘਰਾਂ 'ਚੋਂ ਬਾਹਰ ਨਿਕਲ ਕੇ ਲੜਨ ਲਈ ਤਿਆਰ ਹੁੰਦੇ ਆ, ਕਮਰ ਕਸੇ ਕੱਸਦੇ ਆ। ਪੰਜਾਬ ਦੇ ਲੋਕ ਕਦੇ ਵੀ ਜ਼ੁਲਮ ਨਹੀਂ ਸਹਿੰਦੇ। ਇਹ ਸਦੀਆਂ ਤੋਂ ਸਾਡਾ ਇਤਿਹਾਸ ਹੈ, ਗੁਰੂ ਨਾਨਕ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਤੱਕ। ਇਹ ਬਰਦਾਸ਼ਤ ਨਹੀਂ ਕੀਤੀ ਜਾਊਗੀ ਇਹ ਗੱਲ।
ਠੀਕ ਹੈ।
ਉਰੇ ਅਸੀਂ ਜਾਨਾਂ ਦਿੱਤੀਆਂ, ਜਾਨਾਂ ਲਈਆਂ ਵੀ ਹੈ। ਇਹ ਜ਼ਮੀਨਾਂ ਪਿੱਛੇ ਜਾਨਾਂ ਦਿੱਤੀਆਂ ਵੀ ਨੇ ਤੇ ਲਈਆਂ ਵੀ ਨੇ। ਪਤਾ ਹੈ, ਭਲੀ ਭਾਂਤੀ ਜਾਣਦੇ ਨੇ ਉਹ ਸਰਦਾਰ। ਫਿਰ ਅੱਜ ਕਿਹੜਾ ਉਹੀ ਖੂਨ ਹੈ, ਉਹੀ ਖੂਨ ਰਗਾਂ 'ਚ ਦੌੜਦਾ, ਉਹ ਲੜੂਗਾ।
ਹੁਣ ਜਿਉਂਦ ਪਿੰਡ ਚੱਲੀ ਜਾਣਾ ਪ੍ਰਦਰਸ਼ਨ, ਲੰਮਾ ਚੱਲਣਾ ਇਹ?
ਚੱਲੀ ਬਿਲਕੁਲ ਚੱਲੂਗਾ, ਜਿੰਨਾ ਤੱਕ ਸਰਕਾਰ ਗੈਲ ਨਹੀਂ ਮੁੜਦੀ, ਉਹ ਸਾਰੇ ਕਾਸੇ ਨੂੰ ਵਾਪਸ ਨਹੀਂ ਲੈਂਦੀ। ਕੋਰਟ ਦਾ ਹਵਾਲਾ ਦੇ ਕੇ ਧੱਕੇ ਨਾਲ ਜ਼ਮੀਨਾਂ ਦੱਬ ਕੇ ਉਸ ਕੋਆਪਰੇਟ ਘਰਾਣਿਆਂ ਨੂੰ ਸਮਾਉਣਾ ਚਾਹੁੰਦੀ ਹੈ।
ਠੀਕ ਹੈ, ਠੀਕ ਹੈ, ਬਿਲਕੁਲ ਜੀ।
ਮਸਲਾ ਇਹ ਅਸਲ।
ਜ਼ਿਲ੍ਹਾ ਬਠਿੰਡਾ ਦੇ ਜਿਉਂਦ ਪਿੰਡ 'ਚ ਜਿਹੜਾ ਵੱਡਾ ਪ੍ਰਦਰਸ਼ਨ ਚੱਲ ਰਿਹਾ, ਪਰਚੇ ਦਰਜ ਵੀ ਹੋਏ ਨੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂਆਂ ਦੇ ਅਤੇ ਕਹਿ ਰਹੇ ਨੇ ਕਿ ਅਸੀਂ ਪਰਚਿਆਂ ਤੋਂ ਡਰਨ ਵਾਲੇ ਨਹੀਂ, ਅਸੀਂ ਲੜਾਈ ਲੜਦੇ ਰਹਾਂਗੇ, ਲੰਬਾ ਪ੍ਰਦਰਸ਼ਨ ਕਰਾਂਗੇ। ਰਾਕੇਸ਼ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, punjabi lok channel.